ਪਾਣੀ ਦੀ ਸਮੱਸਿਆ ਟੋਲ ਪਲਾਜ਼ਿਆਂ ਤੇ ਕਾਫੀ ਆ ਰਹੀ ਹੈ ਤੇ ਜਿਸ ਦੇ ਕਾਰਨ ਖੜੇ ਪਾਣੀ ਕਾਰਨ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਦੱਸਦੇ ਕਿ ਪਾਨਾ ਸਿੱਧੂ ਕਾਫੀ ਗਰਮ ਦਿਖਾਈ ਦੇ ਰਹੇ ਨੇ ਤੇ ਉਹਨਾਂ ਨੇ ਡੀਸੀ ਨੂੰ ਮੰਗ ਪੱਤਰ ਸੌਪਿਆ ਤੇ ਕਿਹਾ ਹੈ ਕਿ ਇਸ ਗੱਲ ਨੂੰ ਲੈ ਕੇ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ ਤੇ ਕਈ ਮੌਤਾਂ ਵੀ ਜੜੀਆਂ ਹੋ ਚੁੱਕੀਆਂ ਨੇ ਅਜਿਹੇ ਜਿਹੜੇ ਬਿਆਨ ਆ ਦਿੱਤੇ ਗਏ ਨੇ ਤੇ ਜਿਸ ਤੋਂ ਬਾਅਦ ਉਹਨਾਂ ਨੇ ਡੀਸੀ ਨੂੰ ਮੰਗ ਪੱਤਰ ਸੌਪਦੇ ਕਿਹਾ ਹੈ ਕਿ ਜੇਕਰ ਇਹ 2 ਦਿਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਹੱਲ ਨਹੀਂ ਕੀਤਾ ਗਿਆ ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਦਰਸ਼ਨ ਆਗੇ ਤੇ ਟੋਲ ਪਲਾਜ਼ਾ ਜਿਹੜਾ ਬੰਦ ਕਰ ਦਵਾਂਗੇ ਤੇ ਇਹ ਜਿਹੜੀ ਚੇਤਾਵਨੀਆਂ ਦਿੱਤੀ ਗਈ ਪੂਰੇ ਮੁੱਦਨ ਲੈ ਕੇ ਸੁਣਦੇ ਆ ਪਾਨਾ ਸਿੱਧੂ ਦਾ ਕੀ ਕਹਿਣਾ ਹੈ ਇਹ ਸਰ ਸਾਡੀ ਜਿਹੜੀ ਮੰਗ ਸੀਗੀ ਜਿਹੜਾ ਨੈਸ਼ਨਲ ਹਾਈਵੇ ਹੈ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਹੈ ਉੱਥੋਂ ਜਿਹੜਾ ਧਨੋਲਾ ਤੋਂ ਜਿਹੜਾ ਬੜਬਰ ਦੇ ਵਿਚਕਾਰ ਇੱਕ ਟੋਲ ਟੈਕਸ ਲੱਗਿਆ ਹੋਇਆ ਉਹਦੇ ਟੋਲ ਟੈਕਸ ਦੇ ਨਾਲ ਹੀ ਜਿਹੜਾ ਬੜਬਰ ਪਿੰਡ ਹੈ ਉੱਥੋਂ ਜਿਹੜਾ ਪਾਣੀ ਆ ਹਾਈਵੇ ਤੇ ਬਹੁਤ ਵੱਡੀ ਤਦਾਰ ਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਆਉਂਦਾ ਹੈ ਕਟੋ-ਕਟੋ ਇੱਕ ਸਾਲ ਤੋਂ ਜਿਹੜੀ ਉਸ ਚੀਜ਼ ਦਾ ਦਿੱਕਤ ਦਾ ਜਿਹੜਾ ਸਾਹਮਣਾ ਕਰਨਾ ਸਾਰੇ ਜਿਹੜੇ ਯਾਤਰੀ ਨੇ ਉਹ ਪਿਛਲੇ ਅੱਜ ਤੱਕ ਟੋਟਲ ਜਿਹੜੀਆਂ 5 ਮੌਤਾਂ ਹੋ ਚੁੱਕੀਆਂ ਨੇ ਇਹ ਪਿਛਲੇ 2 ਦਿਨਾਂ ਦੀ ਗੱਲ ਕਰੀ ਤਾਂ ਸਿਹਰੋਂ ਪਿੰਡ ਦਾ ਮੁੰਡਾ ਸੀਗਾ ਗੱਡੀ ਲਈ ਜਾਂਦਾ ਸੀਗਾ ਪਾਣੀ ਐਨਾ ਗੱਡੀ ਦੇ ਉੱਪਰ ਡਿੱਗਿਆ ਜਦੋਂ ਉਹਨੇ ਵੈਪਰ ਚਲਾਇਆ ਤਾਂ ਗੱਡੀ ਜਿਹੜੀ ਉਹ ਤੋਂ ਓਵਰ ਹੋ ਗਈ ਤੇ ਉਹ ਉੱਪਰ ਚੜ ਕੇ ਉਹ ਮੁੰਡੇ ਦੀ ਮੌਤ ਹੋ ਗਈ ਜਿਹੜੀਆਂ ਮੌਤਾਂ ਹੋ ਚੁੱਕੀਆਂ ਨੇ ਇਹਦੇ ਸਾਂਹ ਦੇ ਵਿੱਚ ਡੀਸੀ ਨੂੰ ਮੰਗ ਪੱਤਰ ਦੇ ਕੇ ਆਇਆ ਜਿਹੜਾ ਟੈਕਸ ਸਾਥੋਂ ਲੈ ਰਹੇ ਨੇ ਮੈਂ ਲੋਕਾਂ ਨੂੰ ਆਮ ਜਨਤਾ ਨੂੰ ਸਾਰਿਆਂ ਨੂੰ ਅਵੇਅਰ ਕਰਨਾ ਚਾਹੁੰਦਾ ਜਾਗਰੂਤ ਕਰਨਾ ਚਾਹੁੰਦਾ ਟੈਕਸ ਸਾਥੋਂ ਕਿਹੜੇ-ਕਿਹੜੇ ਚੀਜ਼ਾਂ ਦਾ ਲੈਂਦੇ ਨੇ ਜਿਹੜਾ ਨੈਸ਼ਨਲ ਹ ਉਦੇ ਉੱਪਰ ਜਿਹੜਾ ਕਿ ਕੋਈ ਵੀ ਜਿਹੜਾ ਖੱਡਾ ਸੜਕ ਦੇ ਉੱਪਰ ਜਿਹੜੀ ਖਰਾਬ ਨਹੀਂ ਹੋਣੀ ਚਾਹੀਦੀ ਸੜਕ ਬਿਲਕੁਲ ਸਾਫ਼ ਹੋਣੀ ਚਾਹੀਦੀ ਹੈ ਉਹਨਾਂ ਜਿੱਦਾਂ ਟੈਕਸ ਨੇ ਅਸੀਂ ਤੇ ਜਿਹੜੀ ਜਿੰਮੇ ਸਾਡੀ ਗੱਡੀ ਕੋਈ ਖਰਾਬ ਹੋ ਗਈ ਸਾਡੀ ਗੱਡੀ ਤੇ ਕੋਈ ਦੁਰਘਟਨਾ ਵਾਪਰ ਗਈ ਤਾਂ ਟੋ ਵਾਲੀ ਗੱਡੀ ਖੜੀ ਹੋਣੀ ਚਾਹੀਦੀ ਆ ਅਗਲਾ ਜਿਹੜਾ ਕਿ ਆਪਣਾ ਜਿੰਮੇ ਜਿਹੜੇ ਸਾਡੇ ਨੈਸ਼ਨਲ ਹਾਈਵੇ ਤੇ ਦਰਖਤ ਲੱਗੇ ਨੇ ਉਹਨਾਂ ਦੇ ਉੱਪਰ ਵਿੱਚ ਜਿਹੜੀ ਪਾਣੀ ਪਾਉਣ ਦੀ ਜ਼ਿੰਮੇਵਾਰੀ ਹੈ ਨੈਸ਼ਨਲ ਹਾਈਵੇ ਦੀ ਹੈ ਜਿਹੜਾ ਲਾਈਟਾਂ ਦੇ ਉੱਪਰ ਜਿਹੜੇ ਲੱਗੇ ਹੋਣੇ ਲਾਈਟਾਂ ਨੇ ਉਹ ਲਾਈਟਾਂ ਚੱਲਦੇ ਹੋਣੇ ਚਾਹੀਦੇ ਨੇ ਕੋਈ ਲਾਈਟ ਨਹੀਂ ਪਰ ਨੈਸ਼ਨਲ ਹਾਈਵੇ ਨੂੰ ਲਾਈਟਾਂ ਨਹੀਂ ਚਲਾਈਆਂ ਜਿਹੜੀਆਂ ਵੜਵੜ ਤੁਤਣਾ ਉਹਦੇ ਵਿਚਾਰ ਨਹੀਂ ਗਈਆਂ ਜਿਹੜੀਆਂ ਕਿ ਇਹ ਸਾਡੇ ਜਿਹੜਾ ਸਹੂਲਤਾਂ ਨੇ ਇਹਨਾਂ ਚੀਜ਼ਾਂ ਦਾ ਜੇ ਕੋਈ ਸੜਕ ਦੇ ਉੱਪਰ ਜਾਮ ਲੱਗਦਾ ਜਾਂ ਸੜਕ ਟੁੱਟੀ ਹੈ ਜਿਵੇਂ ਮੈਂ ਪਿੱਛੋਂ ਗੱਲ ਕਰਾਂ ਪਟਿਆਲਾ ਦੀ ਗੱਲ ਕਰਾਂ ਬਾਈਵਾਸ ਦੀ ਗੱਲ ਕਰਾਂ ਉੱਥੋਂ ਪੁਲ ਬਹੁਤ ਸਾਰੇ ਥਾਵਾਂ ਟੁੱਟਿਆ ਹੋਇਆ ਜਿਕਰ ਸੜਕ ਇਹ ਜਿਹੜੇ ਪੁਲ ਟੁੱਟੇ ਹੋਏ ਨੇ ਜਾਂ ਸੜਕਾਂ ਟੁੱਟੀਆਂ ਹੋਣ ਨੇ ਜੇ ਸੜਕਾਂ ਨਹੀਂ ਸਾਪਰੀ ਟੈਕਸ ਫਿਰ ਕਿਹੜੀ ਚੀਜ਼ ਦਾ ਦੇਈਏ ਇਹੀ ਜਿਹੜੀ ਮੈਂ ਮੰਗ ਪੱਤਰ ਡੀ ਸਾਹਿਬ ਨੂੰ ਦੇ ਕੇ ਆਇਆ ਵੈਸੇ ਜਦੋਂ ਅਸੀਂ ਗੱਡੀ ਨਵੀਂ ਕਢਾਉਨੇ ਆ ਟੈਕਸ ਪਰ ਜਿਹੜਾ ਇਹ ਟੈਕਸ ਆ ਸੀ ਜਿਹੜਾ ਸਾਨੂੰ ਸੜਕ ਬਿਲਕੁਲ ਸਾਫ਼ ਹੋਵੇ ਆਉਣ ਜਾਣ ਤੇ ਸਮਾਂ ਘੱਟ ਲੱਗੇ ਇਹਨਾਂ ਚੀਜ਼ਾਂ ਦਾ ਸਾਨੂੰ ਟੈਕਸ ਦਿੰਨੇ ਆ ਜਦੋਂ ਅਸੀਂ ਬਠਿੰਡਾ ਤੋਂ ਚੰਡੀਗੜ੍ਹ ਨੂੰ ਚੱਲਦੇ ਆ ਦੇਖੋ ਬਾਈ ਜੀ ਜਦੋਂ ਬਠਿੰਡਾ ਤੋਂ ਗੱਡੀ ਚ ਚੰਡੀਗੜ੍ਹ ਨੂੰ ਚੱਲਦੇ ਆ ਉਹਨਾਂ ਦਾ ਗੱਡੀ ਤੇਲ ਨਹੀਂ ਖਾਂਦੀ ਜਿੰਨਾ ਸਾਨੂੰ 5 5 ਜਿਹੜੇ ਟੋਲ ਟੈਕਸ ਲੱਗੇ ਹੋ ਨੇ ਉਹਨਾਂ ਦਾ ਸਾਨੂੰ ਟੈਕਸ ਦੇਣਾ ਪੈਂਦਾ ਐਨਾ ਅਸੀਂ ਟੈਕਸ ਭਰਦੇ ਆ ਫਿਰ ਵੀ ਜਿਹੜੀਆਂ ਹਾਈਵੇਅ ਦੇ ਉੱਪਰ ਕਿਤੇ ਅਵਾਰਾ ਪਸ਼ੂ ਕਿਤੇ ਪਾਣੀ ਕਿਤੇ ਸੜਕਾਂ ਟੁੱਟੀਆਂ ਕਿਤੇ ਜਿਹੜਾ ਆਪਣਾ ਲਾਈਟਾਂ ਨਹੀਂ ਚੱਲਦੀਆਂ ਜਿਹੜੀਆਂ ਸਾਨੂੰ ਦਿੱਕਤਾਂ ਨਾਲ ਸਾਰਿਆਂ ਦਾ ਸਾਹਮਣਾ ਕਰਨਾ ਪੈਂਦਾ ਕੋਈ ਐਂਬੂਲੈਂਸ ਨਹੀਂ ਹੁੰਦੀ ਦੁਰਘਟਨਾ ਵਾਪਰ ਜਾਂਦੀ ਹੈ ਦੇਖੋ ਮੁੰਡਾ ਮਰਿਆ ਸਿਰੋਂਦਾ ਜੀ ਉਹ ਐਂਬੂਲੈਂਸ ਉਹਨਾਂ ਦੀ ਨਹੀਂ ਲੱਗੀ ਮੁੰਡੇ ਦੀ ਉੱਥੇ ਮੌਕੇ ਦੀ ਡੈਥ ਹੋ ਗਈ ਇਹ ਚੀਜ਼ਾਂ ਹੈ ਨਹੀਂ ਇਹ ਚੀਜ਼ਾਂ ਵੱਲ ਜ਼ਿਕਰ ਨਹੀਂ ਧਿਆਨ ਦਿੱਤਾ ਜਾਂਦਾ ਆ ਮੈਂ ਅਸੀਂ ਸਾਰੇ ਹੀ ਅਸੀਂ ਪੰਜਾਬ ਦੇ ਵਾਸੀ ਲੋਕ ਵਾਸੀ ਅਸੀਂ ਮੈਂ ਲੋਕਾਂ ਦੀ ਆਪਾਂ ਹੱਕਾਂ ਦੀ ਗੱਲ ਕਰਦੇ ਰਹੇ ਨੇ ਆ ਜੇ ਚੀਜ਼ਾਂ ਬਾਲ ਟੋਲ ਟੈਕਸ ਵਾਲੇ ਨੈਸ਼ਨਲ ਹਾਈਵੇਅ ਵਾਲੇ ਨਹੀਂ ਧਿਆਨ ਦੇਣਗੇ ਤਾਂ ਅਸੀਂ ਟੋਲ ਟੈਕਸ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਫ੍ਰੀ ਕਰਾਂਗੇ ਅਸੀਂ ਉਹਨਾਂ ਨੂੰ ਬਿਲਕੁਲ ਜਿਵੇਂ ਅਸੀਂ ਪਹਿਲਾਂ ਹੀ ਬਹੁਤ ਵਾਰੀ ਕਰੇ ਨੇ ਸਾਡੇ ਕਿਸਾਨ ਜੱਟੇ ਬੰਦੇ ਨੇ ਸਾਡੇ ਲੋਕਾਂ ਨੇ ਅਸੀਂ ਲੋਕਾਂ ਦੇ ਸਹਿਯੋਗ ਦੇ ਨਾਲ ਉਹ ਟੋਲ ਟੈਕਸ ਬਿਲਕੁਲ ਫ੍ਰੀ ਕਰਾਂਗੇ ਇਹ ਨੈਸ਼ਨਲ ਹਾਈਵੇ ਨੂੰ ਸਕਸਸ ਚਾਪਣੀ ਹੈ ਇਹਦੇ ਵਿੱਚ ਅਸੀਂ ਅੱਜ ਮੰਗ ਪੱਤਰ ਦੇ ਕੇ ਆਏ ਡੀ ਸਾਹਿਬ ਨੇ ਭਰੋਸਾ ਦਿਵਾਇਆ ਡੀ ਸਾਹਿਬ ਨੇ ਬਹਿ ਕੱਲ ਹੀ ਜਿਹੜਾ ਕਿ ਉੱਥ ਉਹ ਪਬਲਿਕ ਦੇ ਵਿੱਚ ਲੋਕਾਂ ਦੇ ਵਿੱਚ ਇੰਨੀ ਵੀਡੀਓ ਵਾਇਰਲ ਹੋ ਗਈ ਸੀ ਕੱਲ ਹੀ ਜਿਹੜਾ ਉੱਥੇ ਪੈਸੇ ਕੰਮ ਚੱਲ ਰਿਹਾ ਸੀਗਾ ਪਰ ਇਹ ਨਾ ਹੋਵੇ ਕਿ ਉਹ ਮਾੜਾ ਮੋਟਾ ਜਿਹਾ ਕਰਕੇ ਜਦੀਦ ਸਾਹਿਬ ਨੇ ਕਿਹਾ ਨੈਸ਼ਨਲ ਹਾਈਵੇ ਵਾਲੇ ਆਪਣੀ ਮੜੀ ਜ਼ਿੰਮੇਵਾਰੀ ਨਿਭਾ ਕੇ ਅੱਗੋਂ ਸਾਰਾ ਕੰਮ ਕਲੀਅਰ ਕਰ ਦੇਣ ਸਾਨੂੰ ਪੂਰਾ ਕੰਮ ਪੂਰਾ ਉੱਥੇ ਰੋਡ ਕਲੀਨ ਹੋਣਾ ਚਾਹੀਦਾ ਤੇ ਪਾਣੀ ਬਿਲਕੁਲ ਨਹੀਂ ਹੋਣਾ ਚਾਹੀਦਾ ਨਹੀਂ ਅਸੀਂ ਨੈਸ਼ਨਲ ਹਾਈਵੇ ਜਿਹੜਾ ਟੋਲ ਬੰਦ ਕਰਾਂਗੇ